Akali Dal ਹੁਣ ਸੁਖਦੇਵ ਸਿੰਘ ਢੀਂਡਸਾ ਤੱਕ ਕਰੇਗਾ ਪਹੁੰਚ, ਕਿਹਾ ਢੀਂਡਸਾ ਸਾਹਿਬ ਦਾ ਪਾਰਟੀ 'ਚ ਵੱਡਾ ਸਤਿਕਾਰ। ਢੀਂਡਸਾ ਦੇ ਰਵੱਈਏ 'ਚ ਵੀ ਦਿਖਿਆ ਬਦਲਾਅ। ਕੱਲ ਸੁਖਬੀਰ ਬਾਦਲ ਨੇ ਪਾਰਟੀ ਛੱਡਣ ਵਾਲੇ ਆਗੂਆਂ ਨੂੰ ਘਰ ਵਾਪਸੀ ਦੀ ਕੀਤੀ ਸੀ ਅਪੀਲ। ਬੇਅਦਬੀ ਮਾਮਲੇ 'ਚ ਸੁਖਬੀਰ ਬਾਦਲ ਵੱਲੋਂ ਮੰਗੀ ਮਾਫੀ ਬਹਾਨੇ ਰਾਜਾ ਵੜਿੰਗ ਨੇ ਸਾਧਿਆ ਨਿਸ਼ਾਨਾ, ਕਿਹਾ ਸੁਖਬੀਰ ਬਾਦਲ ਦੀ ਮਾਫੀ ਗੁਨਾਹਾਂ ਦਾ ਕਬੂਲਨਾਮਾ, ਮਾਫੀ ਮੰਗ ਕੇ ਸੁਖਬੀਰ ਨੇ ਕਬੂਲਿਆ ਗੁਨਾਹ। ਸੰਸਦ ਘੁਸਪੈਠ ਮਾਮਲੇ 'ਚ ਗ੍ਰਿਫਤਾਰ ਲਲਿਤ ਝਾਅ ਦਾ 7 ਦਿਨ ਦਾ ਮਿਲਿਆ ਰਿਮਾਂਡ। ਪੁਲਿਸ ਨੇ ਪਟਿਆਲਾ ਹਾਊਸ ਕੋਰਟ ਤੋਂ 15 ਦਿਨ ਦੇ ਰਿਮਾਂਡ ਦੀ ਕੀਤੀ ਸੀ ਮੰਗ। ਲਲਿਤ ਝਾਅ ਨੂੰ ਦੱਸਿਆ ਘੁਸਪੈਠ ਮਾਮਲੇ ਦਾ ਮਾਸਟਰਮਾਈਂਡ। ਰਿਐਲਿਟੀ ਸ਼ੋਜ਼ ਦਾ ਨਾਮੀ ਚਿਹਰਾ ਦੀਪ ਸਿੰਘ ਗ੍ਰਿਫਤਾਰ, 5 ਦਿਨਾਂ ਦਾ ਮਿਲਿਆ ਪੁਲਿਸ ਰਿਮਾਂਡ। ਤਰਨਤਾਰਨ 'ਚ 500 ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਅਮਰੀਕਾਜ਼ ਗੌਟ ਟੈਲੈਂਟ 'ਚ ਵੀ ਨਜ਼ਰ ਆ ਚੁੱਕਿਆ ਦੀਪ ਸਿੰਘ। ਅੰਮ੍ਰਿਤਸਰ ਬਾਰਡਰ ਰੇਂਜ ਤੇ ਡੀਆਈਜੀ ਨਰਿੰਦਰ ਭਾਰਗਵ ਨੇ ਪੁਲਿਸ ਲਾਈਨ ਤੇ ਐਸਐਸਪੀ ਦਫ਼ਤਰ 'ਚ ਕੀਤੀ ਸਪੈਸ਼ਲ ਚੈਕਿੰਗ, ਰਿਕਾਰਡ ਕੀਤਾ ਚੈੱਕ, ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਨੂੰ ਕੀਤਾ ਰਿਵਿਊ। ਮੌੜ ਮੰਡੀ ਦੇ ਸਕੂਲਾਂ ਛੁੱਟੀ ਕਰਨ ਦੇ ਮਾਮਲੇ 'ਚ ਡੀਸੀ ਬਠਿੰਡਾ ਨੇ ਸਿੱਖਿਆ ਅਫਸਰਾਂ ਨੂੰ ਜਾਰੀ ਕੀਤਾ ਨੋਟਿਸ, 2 ਦਿਨਾਂ ਅੰਦਰ ਮੰਗਿਆ ਜਵਾਬ। ਬਿਨਾਂ ਕਿਸੇ ਹਦਾਇਤ ਦੇ 16 ਦਸੰਬਰ ਨੂੰ ਛੁੱਟੀ ਦੇ ਕਿਉਂ ਦਿੱਤੇ ਆਰਡਰ। ਜਲੰਧਰ 'ਚ ਸਰੇ ਬਾਜ਼ਾਰ ਫਾਇਰਿੰਗ, ਇਮੀਗ੍ਰੇਸ਼ਨ 'ਚ ਕੰਮ ਕਰਨ ਵਾਲੇ ਸ਼ਖਸ ਦੀ ਕਾਰ ਤੇ ਦਿਨ ਦਿਹਾੜੇ ਫਾਇਰਿੰਗ, ਪਾਰਕਿੰਗ 'ਚ ਖੜੀ ਕਾਰ ਤੇ ਗੋਲੀਆਂ ਚਲਾ ਕੇ ਫਰਾਰ ਹੋਏ ਅਣਪਛਾਤੇ। ਲੁਧਿਆਣਾ ਦੇ ਗਿਆਸਪੁਰਾ 'ਚ ਹੋਏ ਗੈਸ ਲੀਕ ਮਾਮਲੇ ਦੀ ਜਾਂਚ ਤੇਜ਼, ਐਨਜੀਟੀ ਤੇ ਐਨਡੀਆਰਐਫ ਦੀਆਂ ਟੀਮਾਂ ਨੇ ਘਟਨਾ ਵਾਲੀ ਥਾਂ ਦਾ ਕੀਤਾ ਦੌਰਾ, ਕੈਮੀਕਲ ਫੈਕਟਰੀਆਂ ਦੀ ਵੀ ਕੀਤੀ ਚੈਕਿੰਗ। ਗੈਸ ਲੀਕ ਹੋਣ ਕਰਕੇ 11 ਲੋਕਾਂ ਦੀ ਹੋਈ ਸੀ ਮੌਤ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਗੱਲ ਕਰਦੇ ਹਾਂ Akali Dal ਦੀ। ਕੁਝ ਆਗੂ ਉਹ ਜਿਹੜੇ ਮੌਜੂਦਾ ਸਮੇਂ 'ਚ Akali Dal ਤੋਂ ਨਾਰਾਜ਼ ਨੇ ਪਰ Akali Dal ਦੇ ਵਿੱਚ ਹੀ ਨੇ, ਪਰ ਕੁਝ ਆਗੂ ਉਹ ਜਿਹੜੇ ਪਿਛਲੇ ਸਮਿਆਂ 'ਚ ਨਾਰਾਜ਼ ਹੋ ਕੇ Akali Dal ਤੋਂ ਕਿਨਾਰਾ ਕਰ ਚੁੱਕੇ ਨੇ। ਕੁਝ ਸੀਨੀਅਰ ਆਗੂ ਜਿਹੜੇ Akali Dal ਛੱਡ ਕੇ ਜਾ ਚੁੱਕੇ ਨੇ। ਸੁਖਬੀਰ ਬਾਦਲ ਨੇ ਕੱਲ ਅਪੀਲ ਕੀਤੀ ਕਿ ਉਹ ਆਗੂ ਘਰ ਵਾਪਸੀ ਕਰਨ ਔਰ ਪੰਥ ਦੇ ਵਿੱਚ ਵਾਪਸ ਆਉਣ। ਇਹ ਗੱਲ ਸੁਖਬੀਰ ਬਾਦਲ ਵੱਲੋਂ ਕਹੀ ਗਈ।
ਉਸ ਤੋਂ ਬਾਅਦ ਜ਼ਿਕਰ ਆਇਆ ਸੁਖਦੇਵ ਸਿੰਘ ਢੀਂਡਸਾ ਦਾ। ਪਾਰਟੀ ਦੇ ਸਭ ਤੋਂ ਕੱਦਾਵਰ ਤੇ ਸੀਨੀਅਰ ਆਗੂ ਰਹੇ ਸੁਖਦੇਵ ਸਿੰਘ ਢੀਂਡਸਾ, ਜਿਹੜੇ ਪਿਛਲੇ ਸਮੇਂ 'ਚ ਪਾਰਟੀ ਤੋਂ ਨਾਰਾਜ਼ ਹੋਏ ਸੀ। ਸੋ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਮੁਆਫੀ ਵਾਲੇ ਬਿਆਨ ਨੂੰ ਲੈ ਕੇ ਵਿਰੋਧੀਆਂ ਤੇ sukhbir badal ਵਿਰੋਧੀਆਂ ਦੇ ਨਿਸ਼ਾਨੇ ਤੇ ਨੇ ਆਪਣੇ ਉਸ ਬਿਆਨ ਨੂੰ ਲੈ ਕੇ, ਤਾਂ ਇਸੇ ਵਿਚਾਲੇ Akali Dal ਲਈ ਇਹ ਰਾਹਤ ਵਾਲੀ ਗੱਲ ਹੈ ਕਿ ਹੁਣ ਪੁਰਾਣੇ ਸਾਥੀਆਂ ਨਾਲ ਪਈਆਂ ਦੂਰੀਆਂ ਘਟਦੀਆਂ ਨਜ਼ਰ ਆ ਰਹੀਆਂ ਨੇ। ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਦਾ ਸਵਾਗਤ ਕੀਤਾ ਤਾਂ ਫਿਰ Akali Dal ਨੇ ਵੀ ਕਦਮ ਅੱਗੇ ਵਧਾਏ ਤੇ ਹੁਣ ਦੋਹਾਂ ਦੇ ਬਿਆਨਾਂ 'ਚ ਨਰਮੀ ਨਜ਼ਰ ਆ ਰਹੀ ਹੈ।
ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਉਹਦੀ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ।
ਕਿ ਆ ਕੇ ਮਾਫੀ ਤਾਂ ਮੰਗੀ, ਹੁਣ ਇਹ ਤੋਂ ਬਾਅਦ ਸੋਚਾਂਗੇ।
ਬੇਸ਼ੱਕ ਮੌਜੂਦਾ ਸਮੇਂ ਦੇ ਵਿੱਚ ਸੁਖਬੀਰ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੇ ਸਿਆਸੀ ਰਾਹ ਵੱਖ-ਵੱਖ ਨੇ, ਪਰ ਇਹਨਾਂ ਬਿਆਨਾਂ ਦਾ ਆਪਸ ਦੇ ਵਿੱਚ ਗੂੜ੍ਹਾ ਨਾਤਾ ਹੈ ਤੇ ਇਹਨਾਂ ਬਿਆਨਾਂ ਨੇ ਇਸ ਗੱਲ ਦਾ ਵੀ ਇਸ਼ਾਰਾ ਕਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੂਰੀਆਂ ਘਟ ਸਕਦੀਆਂ ਨੇ ਤੇ ਨਜ਼ਦੀਕੀ ਵੱਧ ਸਕਦੀ ਹੈ। ਜਦੋਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬੇਅਦਬੀਆਂ ਨੂੰ ਲੈ ਕੇ ਮਾਫੀ ਮੰਗੀ ਤਾਂ ਪੰਥਕ ਸੋਚ ਰੱਖਣ ਵਾਲਿਆਂ ਨੂੰ ਇੱਕ ਝੰਡੇ ਹੇਠ ਆਉਣ ਦੀ ਅਪੀਲ ਕੀਤੀ, ਤਾਂ ਫਿਰ ਇਸ ਦੇ ਤੁਰੰਤ ਬਾਅਦ ਟਕਸਾਲੀ ਅਕਾਲੀ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਵੀ ਆ ਗਿਆ। ਜਿੱਥੇ ਢੀਂਡਸਾ ਨੇ ਮਾਫੀ ਮੰਗਣ ਦਾ ਸਵਾਗਤ ਕੀਤਾ, ਉੱਥੇ ਇਹ ਸਾਫ਼ ਕੀਤਾ ਕਿ ਕੁਝ ਦਿਨਾਂ ਦੇ ਅੰਦਰ ਪਾਰਟੀ ਦੀ ਮੀਟਿੰਗ ਦੇ ਵਿੱਚ ਇਸ ਬਾਰੇ ਵਿਚਾਰ ਕੀਤਾ ਜਾਵੇਗਾ।
ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਮੈਂ ਸਾਰਿਆਂ ਨੂੰ ਆਹੀ ਅਪੀਲ ਕਰਦਾ ਕਿ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ।
ਦੇਰ ਆਏ ਦਰੁਸਤ ਆਏ, ਮੈਂ ਜਿਵੇਂ ਗੱਲ ਕਹੀ ਹੈ ਨਾ ਕਿ ਉਹਨੇ ਕਿ ਆ ਕੇ ਮਾਫੀ ਤਾਂ ਮੰਗੀ, ਹੁਣ ਇਹ ਤੋਂ ਬਾਅਦ ਸੋਚਾਂਗੇ ਵੀ ਮੰਥਨ ਕਰਾਂਗੇ, ਬੈਠਾਂਗੇ ਇਸ ਪਾਰਟੀ 'ਚ, ਸੋਚਾਂਗੇ ਕੀ ਕਰਨਾ ਅੱਗੇ, ਕੀ ਸੋਚਿਆ, ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂਗੇ।
ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਸੁਖਬੀਰ ਬਾਦਲ ਦੀ ਮਾਫੀ ਦਾ ਸਵਾਗਤ ਕੀਤਾ ਤਾਂ ਫਿਰ ਅੱਗੋਂ Akali Dal ਦਾ ਵੀ ਬਿਆਨ ਆ ਗਿਆ ਤੇ ਸੁਖਦੇਵ ਸਿੰਘ ਢੀਂਡਸਾ ਵੱਲ ਕਦਮ ਅੱਗੇ ਵਧਾਉਂਦਿਆਂ ਕਿਹਾ ਕਿ ਪੰਜਾਬ ਦੀ ਬਿਹਤਰੀ ਲਈ ਸੋਚਣ ਵਾਲੇ ਹਰ ਸ਼ਖਸ ਤੱਕ ਪਹੁੰਚ ਕਰਾਂਗੇ।
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਸ਼੍ਰੋਮਣੀ Akali Dal ਦੇ ਵਿੱਚ ਇੱਕ ਬਹੁਤ ਵੱਡਾ ਸਤਿਕਾਰ ਹੈ ਔਰ ਢੀਂਡਸਾ ਸਾਹਿਬ ਚਾਹੇ ਅੱਜ ਉਹ ਆਪਣੇ ਵਿਚਾਰਾਂ ਕਰਕੇ ਸ਼੍ਰੋਮਣੀ Akali Dal ਤੋਂ ਅਲੱਗਾ ਖੜੇ ਨੇ, ਪਰ ਜਿਹੜੇ ਇੱਕ ਨਿੱਜੀ ਤਾਲੁਕਾਤ ਹੁੰਦੇ ਨੇ, ਇੱਕ ਨਿੱਜੀ ਰਿਸ਼ਤੇ ਹੁੰਦੇ ਨੇ, ਉਹ ਹਮੇਸ਼ਾ ਰਾਜਨੀਤੀ ਦੇ ਵਿੱਚ ਰਹਿੰਦੇ ਨੇ। ਸੋ ਸਤਿਕਾਰ ਦੇ ਵਿੱਚ ਕੋਈ ਉਹ ਨਹੀਂ। ਕੱਲ੍ਹ ਢੀਂਡਸਾ ਸਾਹਿਬ ਦਾ ਜਿਹੜਾ ਬਿਆਨ ਆਇਆ, ਮੈਂ ਉਹਨੂੰ ਬਹੁਤ ਇੱਕ ਪੋਜ਼ਿਟਿਵ ਬਿਆਨ ਕਹੂੰਗਾ। ਬਾਕੀ ਤਾਂ ਜੋ ਅੱਗੇ ਜਿਸ ਤਰੀਕੇ ਦੇ ਨਾਲ ਹਾਲਾਤ ਹੋਣਗੇ, ਉਹ ਸਾਰਿਆਂ ਸਾਹਮਣੇ ਆਉਣਗੇ।
ਜ਼ਿਕਰਯੋਗ ਹੈ ਕਿ ਸੁਖਦੇਵ ਸਿੰਘ ਢੀਂਡਸਾ ਜੋ ਲੰਬਾ ਸਮਾਂ Akali Dal ਦਾ ਹਿੱਸਾ ਰਹੇ, ਪਰ ਇੱਕ ਸਮਾਂ ਅਜਿਹਾ ਆਇਆ ਜਦੋਂ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੋਈ ਤੇ ਸਿਆਸੀ ਰਾਹ ਅਲੱਗ-ਅਲੱਗ ਹੋ ਗਏ। ਸੁਖਦੇਵ ਸਿੰਘ ਢੀਂਡਸਾ ਨੇ ਆਪਣੀ ਪਾਰਟੀ ਦਾ ਗਠਨ ਕਰ ਲਿਆ, ਬੀਜੇਪੀ ਨਾਲ ਮਿਲ ਕੇ 2022 ਦੀਆਂ ਵਿਧਾਨ ਸਭਾ ਚੋਣਾਂ ਵੀ ਲੜੀਆਂ, ਪਰ ਹੁਣ ਇਹਨਾਂ ਬਿਆਨਾਂ ਦੇ ਬਾਅਦ Akali Dal ਦੀ ਸਿਆਸੀ ਪਿਕਚਰ ਆਉਣ ਵਾਲੇ ਦਿਨਾਂ ਦੇ ਵਿੱਚ ਬਦਲੀ ਹੋਈ ਨਜ਼ਰ ਆ ਸਕਦੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18 Punjab.
ਤੇ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਆਇਆ। ਰਾਜਾ ਵੜਿੰਗ ਨੇ ਸੁਖਬੀਰ ਬਾਦਲ ਦੀ ਮੁਆਫੀ ਨੂੰ ਗੁਨਾਹਾਂ ਦਾ ਕਬੂਲਨਾਮਾ ਦੱਸਿਆ। ਰਾਜਾ ਵੜਿੰਗ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਮੰਨ ਲਿਆ ਕਿ ਉਹਨਾਂ ਨੇ ਗੁਨਾਹ ਕੀਤੇ ਨੇ ਔਰ ਰਾਜਾ ਵੜਿੰਗ ਨੇ ਕਿਹਾ ਕਿ ਅਪਰਾਧ ਕੀਤੇ ਸੀ ਤਾਂ ਹੀ ਹੁਣ ਮੁਆਫੀ ਮੰਗ ਰਹੇ ਨੇ ਔਰ ਕਈ ਸਾਲਾਂ ਬਾਅਦ ਇਹਨਾਂ ਨੇ ਆਪਣਾ ਗੁਨਾਹ ਕਬੂਲਿਆ ਹੈ। ਇਹ ਗੱਲ ਰਾਜਾ ਵੜਿੰਗ ਵੱਲੋਂ ਕਹੀ ਗਈ। ਉਹਨਾਂ ਕਿਹਾ ਕਿ ਇਹ ਗੱਲਾਂ ਸਿਰਫ ਇਸ ਲਈ Akali Dal ਵੱਲੋਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਅੱਗੇ ਚੋਣਾਂ ਆ ਰਹੀਆਂ ਨੇ ਔਰ ਉਹਨਾਂ ਕਿਹਾ ਕਿ ਖੇਤੀ ਕਾਨੂੰਨਾਂ ਨੂੰ ਵੀ ਪਹਿਲਾਂ ਇਹਨਾਂ ਨੇ ਸਹੀ ਠਹਿਰਾਇਆ ਸੀ, ਪਰ ਬਾਅਦ ਚ ਲੋਕਾਂ ਦੇ ਵਿਰੋਧ ਕਰਕੇ ਬੀਜੇਪੀ ਨਾਲੋਂ ਨਾਤਾ ਤੋੜਿਆ ਤੇ ਮੰਤਰੀ ਦਾ ਅਹੁਦਾ ਛੱਡਿਆ। ਪਰ ਨਾਲ ਹੀ ਰਾਜਾ ਵੜਿੰਗ ਨੇ ਕਿਹਾ ਕਿ ਭਾਜਪਾ ਨਾਲ ਗੱਠਜੋੜ ਤੋੜਨਾ ਸਿਰਫ ਦਿਖਾਵੇ ਦਾ ਸੀ। ਕੇਂਦਰ ਦੇ ਹਰ ਫੈਸਲੇ ਤੇ ਉਹਨਾਂ ਕਿਹਾ ਕਿ Akali Dal ਨੇ ਹੁਣ ਤੱਕ ਸਹਿਮਤੀ ਜਤਾਈ।
ਜੋ ਗੁਰੂ ਦੀ ਬੇਅਦਬੀ ਹੈ, ਜਿਹੜਾ ਗੁਰੂ ਸਰਵਉੱਚ ਹੈ, ਜਿਹਦੇ ਕਰਕੇ ਅਸੀਂ ਇਸ ਦੁਨੀਆ ਤੇ ਤੁਰੇ ਫਿਰਦੇ ਹਾਂ, ਪਹਿਲਾਂ ਤਾਂ ਉਹ ਗੁਨਾਹ ਕੀਤਾ, ਘੋਰ ਗੁਨਾਹ। ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗੁਨਾਹ ਦੀ? ਘੋਰ ਗੁਨਾਹ ਕਰ ਲਿਆ ਤੁਸੀਂ। ਕਿਸ ਤਰ੍ਹਾਂ 200 ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ, ਕਤਲੇਆਮ ਹੋਇਆ, ਉਹ ਸਾਰੀ ਦੁਨੀਆ ਜਾਣਦੀ ਹੈ। ਦੂਜਾ ਅਪਰਾਧ ਇਹ ਕੀਤਾ ਤੁਸੀਂ, ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ, ਮੇਰੇ ਤੋਂ ਗੁਨਾਹ ਹੋਇਆ ਹੈ। ਕਈ ਸਾਲਾਂ ਬਾਅਦ ਕਬੂਲਿਆ। ਚੰਗਾ ਹੁੰਦਾ ਕਿ ਗੁਨਾਹ ਕਰਕੇ ਵੇਲੇ ਨਾਲ ਹੀ ਕਬੂਲ ਲਏ ਜਾਂਦੇ।
ਤੇ ਲਾਰੈਂਸ ਬਿਸ਼ਨੋਈ ਦੇ ਮਾਮਲੇ ਤੇ ਬਿਕਰਮ ਮਜੀਠੀਆ ਨੇ ਪੰਜਾਬ ਸਰਕਾਰ ਨੂੰ ਘੇਰਿਆ ਹੈ ਔਰ ਜੇਲ੍ਹ ਇੰਟਰਵਿਊ ਬਾਰੇ ਹਾਈ ਕੋਰਟ 'ਚ ਪੁਲਿਸ ਵੱਲੋਂ ਦਿੱਤੇ ਜਵਾਬ ਤੇ ਬਿਕਰਮ ਮਜੀਠੀਆ ਨੇ ਅਸੰਤੁਸ਼ਟੀ ਜਤਾਈ ਹੈ। ਉਹਨਾਂ ਕਿਹਾ ਕਿ ਜੇਲ੍ਹ ਇੰਟਰਵਿਊ ਦੀ ਸੱਚਾਈ ਸਾਹਮਣੇ ਆਉਣੀ ਜ਼ਰੂਰੀ ਹੈ। ਮਜੀਠੀਆ ਨੇ ਇਹ ਵੀ ਕਿਹਾ ਕਿ ਕੋਰਟ ਨੂੰ ਗੁੰਮਰਾਹ ਕਰਨ ਦੀ ਸਾਜ਼ਿਸ਼ ਹੈ ਇਹ। ਜੇਲ੍ਹ ਇੰਟਰਵਿਊ ਮਾਮਲੇ ਦੀ ਇੱਕ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸੇ ਏਜੰਸੀ ਜਾਂ ਸੂਬੇ ਦੇ ਕਿਸੇ ਦੂਜੇ ਸੂਬੇ ਦੇ ਅਫਸਰਾਂ ਤੋਂ ਇਹ ਇਨਕੁਆਇਰੀ ਕਰਵਾਈ ਜਾਵੇ।
ਕਿ ਹੱਥ ਜੋੜ ਕੇ ਬੇਨਤੀ ਹੈ ਜੱਜ, ਆਨਰੇਬਲ ਜੱਜ ਸਾਹਿਬਾਨਾਂ ਨੂੰ ਕਿ ਜੇਲ੍ਹ ਦੇ ਜਿਹੜੇ ਇਹ SIT ਬਣੀ ਹੈ, ਕਿ ਉਹ ਕਦੇ ਆਪਦੇ ਮੁੱਖ ਮੰਤਰੀ ਨੂੰ ਇੰਡਿਕਟ ਕਰਨਗੇ? ਕਦੇ ਕਹਿਣਗੇ ਕਿ ਉਹਨਾਂ ਦੇ ਪ੍ਰਬੰਧਾਂ ਹੇਠ ਇਹ ਜੀ ਗੱਲ ਹੋਈ ਹੈ? ਇਹ ਕਵਰ ਅਪ ਆਪਰੇਸ਼ਨ ਹੈ, ਹਾਈਲੀ ਅਨਲਾਈਕਲੀ ਲਫ਼ਜ਼ ਵਰਤਿਆ। ਤੇ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਨਹੀਂ ਹੋਈ, ਇਹ ਤਾਂ ਕਿ ਸ਼ਾਇਦ ਨਹੀਂ ਹੋਈ, ਲੱਗਦਾ ਹੈ ਕਿ ਸ਼ਾਇਦ ਨਹੀਂ ਹੋਈ। ਸ਼ਾਇਦ ਔਰ ਨਹੀਂ ਹੋਣੇ 'ਚ ਬੜਾ ਫਰਕ ਹੈ। ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇੱਥੇ ਨਹੀਂ ਹੋਈ ਤੇ ਕਿੱਥੇ ਹੋਈ, ਦੱਸੋ ਫਿਰ। ਉਸ ਤੇ ਮੈਟਰ ਤੇ ਬਿਲਕੁਲ ਸਾਇਲੈਂਟ ਹੈ। ਇਸ ਲਈ ਇਹ ਤੋਂ ਬੜਾ ਸਪਸ਼ਟ ਹੈ, ਸਿਰਫ ਤੇ ਸਿਰਫ ਹਾਈ ਕੋਰਟ 'ਚ 20 ਤਰੀਕ ਲੱਗੀ, ਆਪਦੀ ਜਾਨ ਬਚਾਉਣ ਤੱਕ ਸੀਮਿਤ ਹੈ। ਸੱਚਾਈ ਸਾਹਮਣੇ ਆਉਣੀ ਚਾਹੀਦੀ। ਇਸ ਲਈ ਜੇ ਸੱਚਾਈ ਸਾਹਮਣੇ ਲਿਆਉਣੀ ਹੈ, ਇੱਕ ਇੰਡੀਪੈਂਡੈਂਟ ਇਨਕੁਆਇਰੀ ਅੰਡਰ ਆਫੀਸਰਸ ਜਿਹੜੇ are not reporting to the Chief Minister of Punjab, ਜਿਹੜੇ ਜਾਂ ਤਾਂ ਉਹ ਇੰਡੀਪੈਂਡੈਂਟ ਏਜੰਸੀ ਹੋ ਜੇ ਜਾਂ ਕੋਈ ਹੋਰ ਸਟੇਟ ਦੇ ਆਫੀਸਰ ਹੋ ਜਾਣ, ਆਈਪੀਐਸ ਆਫੀਸਰ, ਜਿਨ੍ਹਾਂ ਦੇ ਥੱਲੇ ਇਨਕੁਆਇਰੀ ਹੋਵੇ, ਫੇਰ ਸੱਚ।
ਤਾਂ ਬਿਕਰਮ ਸਿੰਘ ਮਜੀਠੀਆ ਵੱਲੋਂ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚ ਹੋਈ ਇੰਟਰਵਿਊ ਬਾਰੇ ਸਵਾਲ ਚੱਕੇ ਗਏ ਨੇ ਔਰ ਪੁਲਿਸ ਵੱਲੋਂ ਦਿੱਤੇ ਜਵਾਬ ਤੇ ਉਹਨਾਂ ਨੇ ਅਸੰਤੁਸ਼ਟੀ ਜਤਾਈ ਹੈ। ਉਹਨਾਂ ਨੇ ਕਿਹਾ ਕਿ ਪੁਲਿਸ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਇਸ ਮਾਮਲੇ ਦੀ ਅਸਲ ਸੱਚਾਈ ਕੋਈ ਵੀ ਨਹੀਂ ਦੱਸ ਰਿਹਾ। ਤੇ ਗੱਲ ਲੋਕ ਸਭਾ ਦੀ, ਲੋਕ ਸਭਾ ਸਿਕਿਉਰਿਟੀ ਬ੍ਰੀਚ ਦਾ ਮਾਸਟਰਮਾਈਂਡ ਪੁਲਿਸ ਰਿਮਾਂਡ ਤੇ ਹੈ। ਲਲਿਤ ਝਾ, ਜੋ ਇਸ ਪੂਰੇ ਸਿਕਿਉਰਿਟੀ ਬ੍ਰੀਚ ਦਾ ਮਾਸਟਰਮਾਈਂਡ ਸੀ, 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਉਸ ਨੂੰ ਭੇਜਿਆ ਗਿਆ ਹੈ। ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। 15 ਦਿਨ ਦਾ ਰਿਮਾਂਡ ਦਿੱਲੀ ਪੁਲਿਸ ਨੇ ਮੰਗਿਆ ਸੀ, ਪਰ 7 ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ। ਦਿੱਲੀ ਪੁਲਿਸ ਨੇ ਬਿਆਨ ਦਿੱਤਾ ਕਿ ਲਲਿਤ ਝਾ ਹੀ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਸੀ ਔਰ ਲਲਿਤ ਝਾ ਨੇ ਹੀ ਇਹ ਸਾਰੀ ਸਾਜ਼ਿਸ਼ ਦਾ ਤਾਣਾ ਬਾਣਾ ਬੁਣਿਆ ਸੀ ਔਰ ਸਾਜ਼ਿਸ਼ ਦਾ ਮਕਸਦ ਵੀ ਉਸਨੇ ਪੁਲਿਸ ਨੂੰ ਪੁੱਛਗਿੱਛ ਦੇ ਵਿੱਚ ਦੱਸਿਆ ਹੈ। ਲਲਿਤ ਦੇ ਬਾਕੀ 4 ਸਾਥੀ 7 ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਦਿੱਲੀ ਪੁਲਿਸ ਨੇ ਕਿਹਾ ਕਿ ਲਲਿਤ ਝਾ ਮਾਸਟਰਮਾਈਂਡ ਹੈ, ਇਸ ਲਈ ਇਸ ਦੀ ਕਸਟਡੀ ਚਾਹੀਦੀ ਹੈ। ਪਤਾ ਕਰਨਾ ਹੈ ਕਿ ਇਸ ਸਾਜ਼ਿਸ਼ ਦੇ ਪਿੱਛੇ ਹੋਰ ਕਿੰਨੇ ਲੋਕ ਨੇ। ਪੁਲਿਸ ਨੇ ਕਿਹਾ ਕਿ ਸਬੂਤਾਂ ਦੇ ਲਈ ਕਈ ਸੂਬਿਆਂ 'ਚ ਜਾਣਾ ਹੋਏਗਾ, ਮੋਬਾਈਲ ਰਿਕਵਰ ਕਰਨੇ ਨੇ ਜੋ ਬਹੁਤ ਜ਼ਰੂਰੀ ਹੈ ਔਰ ਇਸ ਕਰਕੇ ਜ਼ਿਆਦਾ ਦਿਨ ਦਾ ਰਿਮਾਂਡ ਚਾਹੀਦਾ ਹੈ। ਤੇ ਉਧਰ ਸੰਸਦ ਦੀ ਸੁਰੱਖਿਆ 'ਚ ਕੁਤਾਹੀ ਨੂੰ ਲੈ ਕੇ ਲਗਾਤਾਰ ਦੂਜੇ ਦਿਨ ਵੀ ਹੰਗਾਮਾ ਰਿਹਾ। ਵਿਰੋਧੀਆਂ ਨੇ ਸੰਸਦ ਦੇ ਵਿੱਚ ਖੂਬ ਹੰਗਾਮਾ ਕੀਤਾ। ਸੋਮਵਾਰ ਤੱਕ ਦੋਹਾਂ ਸਦਨਾਂ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ। ਵਿਰੋਧੀ ਦਲਾਂ ਦੇ ਸਾਂਸਦਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਮਹਾਤਮਾ ਗਾਂਧੀ ਦੇ ਬੁੱਤ ਦੇ ਸਾਹਮਣੇ ਉਹ ਇਕੱਠੇ ਹੋਏ ਤੇ ਨਾਅਰੇਬਾਜ਼ੀ ਕੀਤੀ। ਮੁਅੱਤਲ ਕੀਤੇ 14 ਸਾਂਸਦ ਵੀ ਇਸ ਪ੍ਰਦਰਸ਼ਨ 'ਚ ਸ਼ਾਮਿਲ ਸਨ।
आज तमाम सांसद, गैर भाजपा सांसद क्या मांग कर रहे हैं? क्या कोई नाजायज मांग कर रहे हैं? क्या कोई गलत बात कह रहे हैं? वो बस इतना ही तो कह रहे हैं कि इस देश की सबसे सुरक्षित इमारत मानी जाने वाली भारत देश की संसद में अगर एक इतनी बड़ी सुरक्षा चूक होती है तो उस पर चर्चा हो, उस पर जांच एजेंसियां, माननीय गृह मंत्री जी, जो भी लोग सुरक्षा के लिए जिम्मेदारी जिनकी दायित्व बनता है, वो आकर सदन के भीतर अपना बयान दें और पूरे पार्लियामेंट को कॉन्फिडेंस मिले। इसमें कोई नाजायज मांग तो कर नहीं रहे। आप खुद सोचिए कि अगर कोई शख्स आज भाजपा के मेंबर ऑफ पार्लियामेंट के बतौर मेहमान उसके हस्ताक्षर से विजिटर पास बनवाकर दर्शक दीर्घा में पहुंचता है, अपने साथ गैस can, smoke can जैसे पदार्थ लेकर पहुंचता है, तो कल को वो कोई और भी औजार साथ लेकर आ सकता था, कोई पिस्तौल लेकर आ सकता था, पॉइजनस गैस बॉम्ब लेकर आ सकता था, पॉइजनस गैस can लेकर आ सकता था, कोई भी वस्तु ला सकता था।
कोई अनफॉर्चुनेट इंसिडेंट हो सकता था, किसी को चोट पहुंच सकती थी, जान माल का नुकसान हो सकता था। तो ये सारे पहलू हैं जो एक जांच का विषय है। इस पर जांच हो और पार्लियामेंट को कॉन्फिडेंस में लिया जाए। कम से कम इस पे एक छोटी सी चर्चा हो, ये हम सरकार से मांग कर रहे हैं। मुझे लगता है कि सरकार को ये मांग स्वीकार करनी चाहिए क्योंकि।
ਤੇ ਰਿਐਲਿਟੀ ਸ਼ੋਅ ਦਾ ਨਾਮੀ ਚਿਹਰਾ ਦੀਪ ਸਿੰਘ ਗ੍ਰਿਫਤਾਰ ਹੋਇਆ ਹੈ। 5 ਦਿਨ ਦਾ ਪੁਲਿਸ ਨੇ ਰਿਮਾਂਡ ਲਿਆ ਹੈ। 500 ਗ੍ਰਾਮ ਹੈਰੋਇਨ ਸਮੇਤ ਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਉਸ ਦੇ ਸਾਥੀ ਵੀ ਫੜੇ ਗਏ ਨੇ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਤਰਨਤਾਰਨ ਤੋਂ ਗ੍ਰਿਫਤਾਰੀ ਹੋਈ ਹੈ। ਦਰਅਸਲ ਦੀਪ ਸਿੰਘ ਆਪਣੇ ਲੰਬੇ ਕੱਦ ਕਰਕੇ, ਆਪਣੀ ਕੱਦ ਕਾਠੀ ਕਰਕੇ ਜਾਣਿਆ ਜਾਂਦਾ ਹੈ। ਵਿਦੇਸ਼ੀ reality show America's Got Talent ਦੇ ਵਿੱਚ ਵੀ 2019 ਦੇ ਵਿੱਚ ਇਹ ਨਜ਼ਰ ਆ ਚੁੱਕਿਆ ਹੈ। ਇੱਕ ਸਾਬਕਾ ਪੁਲਿਸ ਮੁਲਾਜ਼ਮ ਰਿਹਾ ਦੀਪ ਸਿੰਘ ਔਰ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਨਾਕੇਬੰਦੀ ਦੇ ਦੌਰਾਨ ਚੈਕਿੰਗ ਕੀਤੀ ਸੀ। ਚੈਕਿੰਗ ਦੌਰਾਨ ਗੱਡੀ ਚੋਂ ਨਸ਼ੀਲੇ ਪਦਾਰਥ ਬਰਾਮਦ।
ਦੀਪ ਆ ਜਠੌਲ ਦਾ, ਟੋਟਲ 500 ਗ੍ਰਾਮ ਆ ਹੈਰੋਇਨ ਤੇ ਇਹਦੇ ਨਾਲ ਦੋ ਸਾਥੀ ਸੀਗੇ ਤੇ ਫਰਦਰ ਆਪਣੇ ਕੇ ਅੱਗੇ ਆਪਣੇ ਨਾਲ ਦਿਆਂ ਨੂੰ ਸਪਲਾਈ ਕਰਨ ਚੱਲੇ ਸੀਗੇ ਤੇ ਉਹ ਰਸਤੇ 'ਚ ਜਿੱਦਾਂ ਸੀਗੇ ਕਾਬੂ ਆ ਗਏ ਤੇ ਰਿਕਵਰੀ ਕੀਤੀ ਤੇ 500 ਰਿਕਵਰ ਹੋ ਗਿਆ ਇਹਨਾਂ ਤੋਂ ਗੱਡੀ 'ਚੋਂ।
ਜੀ। ਸਰ, ਇਹਨਾਂ ਦੇ ਨਾਲ ਹੋਰ ਕੋਈ ਵੀ ਹੈਗਾ ਸੀ ਸਾਥੀ ਜਿਹੜੇ ਸੀ?
ਹਾਂ, ਇੱਕ ਦਵਿੰਦਰ ਕੁਮਾਰ ਆ, ਰਾਜ ਕੁਮਾਰ ਆ, ਦੋ ਜਣੇ ਸੀਗੇ ਜੀ।
ਬਲੈਰੋ ਗੱਡੀ ਆਪਦੀ ਦੀ ਸੀ?
ਹਾਂਜੀ।
ਤੇ ਸਰ, ਫਰਦਰ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ ਔਰ ਕੋਈ ਕੁਝ ਹਾਲੇ ਚੈਨ?
ਰਿਮਾਂਡ ਮਿਲਿਆ 5 ਦਿਨ ਦਾ, ਦੇਖਦੇ ਹਾਂ ਫਰਦਰ ਅੱਗੇ ਕੀ ਨਿਕਲਦਾ ਇਹਦੇ ਵਿੱਚ ਸਾਰਾ, ਕਿਹੜੇ ਕਿਹੜੇ ਲਿੰਕੇਜ ਆ, ਕੀ ਹੈ ਇਹਦਾ ਐਂਡ ਕਿੱਥੇ ਜਾਣਾ ਸੀਗਾ ਸਾਰਾ, ਉਹ ਸਾਰਾ ਚੈੱਕ।
ਜੀ।
ਤੇ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਬਾਰਡਰ ਰੇਂਜ ਦੇ ਡੀਆਈਜੀ ਵੱਲੋਂ ਅੱਜ ਸਪੈਸ਼ਲ ਚੈਕਿੰਗ ਕੀਤੀ ਗਈ। ਡੀਆਈਜੀ ਨਰਿੰਦਰ ਭਾਰਗਵ ਨੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ। ਪੁਲਿਸ ਲਾਈਨ, ਐਸਐਸਪੀ ਦਫ਼ਤਰ, ਸਾਂਝ ਕੇਂਦਰ ਸਭ ਜਗ੍ਹਾ ਉਹ ਗਏ। ਰਿਕਾਰਡ ਜਾਂਚਿਆ ਗਿਆ, ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਰਿਵਿਊ ਕੀਤਾ ਗਿਆ। ਇੰਸਟਰਕਸ਼ਨਸ ਦਿੱਤੀ ਗਈ ਸੰਬੰਧਿਤ ਅਧਿਕਾਰੀਆਂ ਨੂੰ ਕਿ ਕਿਸੇ ਨੂੰ ਵੀ ਜਿਹੜੇ ਲੋਕ ਕੰਮਕਾਜਾਂ ਦੇ ਲਈ ਆਉਂਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਪੁਲਿਸ ਪਬਲਿਕ ਫ੍ਰੈਂਡਲੀ ਮਾਹੌਲ ਤੇ ਜ਼ੋਰ ਦਿੱਤਾ ਗਿਆ।
ਸਰਕਾਰ ਦੀ ਪਾਲਿਸੀ ਹੋਵੇ, ਡਿਪਾਰਟਮੈਂਟ ਦੀ ਪਾਲਿਸੀ ਹੋਵੇ, ਉਹਦੇ ਮੁਤਾਬਕ ਜੋ ਸਹੂਲਤਾਂ ਪਬਲਿਕ ਲਈ ਮੁਹੱਈਆ ਹੋਈਆਂ ਨੇ, ਉਹ ਸਹੀ ਤਰੀਕੇ ਨਾਲ ਉਹਨਾਂ ਨੂੰ ਮਿਲ ਰਹੀਆਂ ਨੇ ਕਿ ਨਹੀਂ ਮਿਲ ਰਹੀਆਂ। ਮੁਲਾਜ਼ਮਾਂ ਦੀ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਮੁਲਾਜ਼ਮਾਂ ਦੀ ਕਿਉਂਕਿ ਐਡਮਿਨਿਸਟ੍ਰੇਟਿਵ ਅਥਾਰਟੀ ਹੁੰਦੀ ਹੈ ਐਸਐਸਪੀ ਆਫਿਸ, ਉਹਨਾਂ ਨੂੰ ਠੀਕ ਤਰੀਕੇ ਨਾਲ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਚੱਲ ਰਿਹਾ ਹੈ, ਉਹਨਾਂ ਦਾ ਵੈਲਫੇਅਰ ਠੀਕ ਤਰੀਕੇ ਨਾਲ ਦੇਖਿਆ ਜਾ ਰਿਹਾ, ਪਬਲਿਕ ਨੂੰ ਪਬਲਿਕ ਗ੍ਰੀਵੈਂਸ ਰਿਡਰੈਸਲ ਠੀਕ ਤਰੀਕੇ ਨਾਲ ਉਹਨਾਂ ਦੀ ਹੋ ਰਹੀ ਹੈ, ਇਹ ਕ੍ਰਾਈਮ ਜਿਹੜਾ ਹੈਗਾ ਉਹਦੀ ਜਿਹੜੀ ਮੈਨੇਜਮੈਂਟ ਹੈ ਉਹ ਠੀਕ ਤਰੀਕੇ ਨਾਲ ਹੈਗੀ, ਇਨਵੈਸਟੀਗੇਸ਼ਨ ਠੀਕ ਤਰੀਕੇ ਨਾਲ ਹੈ, ਜਾਂ ਜਿਹੜਾ ਰਿਕਾਰਡ ਹੈ ਉਹਦਾ ਉਹ ਠੀਕ ਤਰੀਕੇ ਨਾਲ ਮੇਨਟੇਨ ਹੋ ਰਿਹਾ, ਮੋਨੀਟਰ ਹੋ ਰਿਹਾ, ਉਹਦੇ ਤੇ ਕਾਰਵਾਈ ਹੋ ਰਹੀ ਹੈ। ਇਹ ਦੇਖਣ ਲਈ ਇੱਕ ਇਨਸਪੈਕਸ਼ਨ ਦਾ ਜਿਹੜਾ ਪ੍ਰੋਸੀਜਰ ਹੈ ਉਹ ਅਡਾਪਟ ਕੀਤਾ ਜਾ।
ਤੇ ਖਬਰ ਬਠਿੰਡਾ ਤੋਂ। ਬਠਿੰਡਾ ਦੇ ਮੌੜ ਮੰਡੀ ਦੇ ਸਕੂਲਾਂ ਦੇ ਵਿੱਚ ਛੁੱਟੀ ਕਰਨ ਦਾ ਮਾਮਲਾ ਗਰਮਾ ਗਿਆ। ਡਿਪਟੀ ਕਮਿਸ਼ਨਰ ਨੇ ਜ਼ਿਲ੍ਹਾ ਸਿੱਖਿਆ ਅਫਸਰ ਯਾਨੀ ਡੀਈਓ ਨੂੰ ਨੋਟਿਸ ਜਾਰੀ ਕੀਤਾ ਹੈ। ਡੀਈਓ ਸ਼ਿਵਪਾਲ ਗੋਇਲ ਤੇ ਭੁਪਿੰਦਰ ਕੌਰ ਤੋਂ ਜਵਾਬ ਮੰਗਿਆ ਗਿਆ ਹੈ। ਦੋਵੇਂ ਸਿੱਖਿਆ ਅਫਸਰਾਂ ਤੋਂ 2 ਦਿਨਾਂ ਦੇ ਅੰਦਰ ਜਵਾਬ ਮੰਗਿਆ ਗਿਆ ਹੈ ਕਿ ਬਿਨਾਂ ਕਿਸੇ ਹਦਾਇਤ ਦੇ 16 ਦਸੰਬਰ ਦੀ ਛੁੱਟੀ ਦੇ ਆਰਡਰ ਜਾਰੀ ਕਿਉਂ ਕੀਤੇ ਗਏ। ਸਿੱਖਿਆ ਵਿਭਾਗ ਦੇ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਗਏ ਨੇ। ਦਰਅਸਲ ਕੱਲ ਬਠਿੰਡਾ 'ਚ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਮਾਨ ਦੀ ਰੈਲੀ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਸਰਕਾਰੀ ਸਕੂਲਾਂ 'ਚ ਕੱਲ ਦੀ ਛੁੱਟੀ ਕਰ ਦਿੱਤੀ ਹੈ ਤੇ ਸਕੂਲਾਂ 'ਚ ਸਿਕਿਉਰਿਟੀ ਦੇ ਠਹਿਰਨ ਦਾ ਪ੍ਰਬੰਧ ਕੀਤੇ ਜਾਣ ਦਾ ਤਰਕ ਦਿੱਤਾ।
ਨਹੀਂ, ਮੈਨੂੰ ਇੱਕ ਡੇਢ ਦੋ ਘੰਟਾ ਪਹਿਲਾਂ ਮੈਨੂੰ ਇੱਕ WhatsApp ਆਇਆ ਕਿ ਉਹਨਾਂ ਨੇ ਇੱਕ ਕੋਈ ਚਿੱਠੀ ਜਿਹੜੀ ਹੈਗੀ ਹੈ ਸਕੂਲ ਬੰਦ ਕਰਨ ਦੇ ਲਈ 16th ਨੂੰ ਜਾਰੀ ਕੀਤੀ ਹੋਈ ਹੈ, ਤੇ ਮੈਂ ਨਾਲ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਕਿਹਦੇ ਆਦੇਸ਼ ਦੇ ਬੇਸਿਸ ਤੇ ਕੀਤਾ ਹੈ, ਤਾਂ ਉਹ ਬੜੇ ਕਨਫਿਊਜ਼ ਸੀਗੇ ਕਿ ਸਾਨੂੰ ਉੱਥੋਂ ਫੋਨ ਆਇਆ, ਇੱਥੇ ਫੋਨ ਆਇਆ, ਪਰ ਮੇਰੇ ਨਾਲ ਨਾ ਤਾਂ ਕਦੀ ਗੱਲ ਕੀਤੀ, ਨਾ ਤਾਂ ਮੈਨੂੰ ਪੁੱਛਿਆ ਕਿ ਸਕੂਲ ਬੰਦ ਕਰਨੇ। ਉਹ ਸੀਨੀਅਰ ਅਧਿਕਾਰੀ ਨੇ ਦੋਨੋਂ ਜ਼ਿਲ੍ਹੇ ਦੇ, ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ 16 ਤਾਰੀਖ ਦਾ ਜਿਹੜਾ ਹੈਗਾ ਸਟੇਟ ਪੀਟੀਐਮ ਦਾ ਪੂਰੇ ਪੰਜਾਬ ਵਿੱਚ ਹੋਣਾ ਹੈ, ਤੇ ਜੇ ਜ਼ਿਲ੍ਹਾ ਸਿੱਖਿਆ ਅਫਸਰ ਇਸ ਦਾ ਧਿਆਨ ਨਹੀਂ ਰੱਖਣਗੇ ਤੇ ਡੀਸੀ ਦੇ ਧਿਆਨ ਵਿੱਚ ਵੀ ਨਹੀਂ ਲਿਆਉਣਗੇ, ਆਪਣੇ ਪੱਧਰ ਤੇ ਆਰਡਰ ਕਰ ਦੇਣਗੇ ਸਕੂਲ ਬੰਦ ਕਰਨ ਦੇ, ਤੇ ਇਹ ਤਾਂ ਬਹੁਤ ਗੰਭੀਰ ਮਸਲਾ ਹੈ। ਤਾਂ ਆਪਾਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਵੀ ਇਸ਼ੂ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਦੇ ਲਈ ਵੀ ਸਰਕਾਰ ਨੂੰ ਲਿਖ ਰਹੇ ਹਾਂ, ਤੇ ਨਾਲ ਹੀ ਉਹ ਚਿੱਠੀ ਵੀ ਜਿਹੜੀ ਹੈਗੀ ਹੈ ਉਹ ਮੈਂ ਨਾਲ ਹੀ ਵਿਡਰਾ ਕਰਾ ਲਈ ਸੀ। ਜਿਵੇਂ ਹੀ ਮੈਨੂੰ WhatsApp ਆਇਆ ਤੇ ਮੈਂ ਨਾਲ ਹੀ ਉਹਦੇ ਵਿਡਰਾ।
ਸਰ, ਉਹਨਾਂ ਵੱਲੋਂ ਦੱਸਿਆ ਗਿਆ ਹੋਊਗਾ ਕਿਉਂ ਕਰਵਾਈ ਗਈ ਹੈ, ਕਿਉਂ ਇਹਨਾਂ ਜਾਰੀ?
ਜਿਵੇਂ ਮੈਂ ਕਿਹਾ ਕਿ ਪੁਲਿਸ ਜਾਂ ਸਿਕਿਉਰਿਟੀ ਨੂੰ ਰਹਿਣ ਦੇ ਲਈ ਇੰਤਜ਼ਾਮ ਕਰਨਾ ਹੁੰਦਾ ਹੈ ਜਦ ਵੀ ਆਉਂਦੇ ਨੇ, ਤੇ ਜਿਹੜੇ ਮੈਂ ਜਦ ਸਾਈਟ ਤੇ ਵਿਜ਼ਿਟ ਕੀਤਾ ਸੀ ਤਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦਾ ਕੋਈ ਵੀ ਵਿਅਕਤੀ ਉੱਥੇ ਨਹੀਂ ਬੁਲਾਇਆ ਸੀ, ਕਿਉਂਕਿ ਆਪਾਂ ਬਿਲਕੁਲ ਕਲੀਅਰ ਸੀਗੇ ਕਿ ਆਪਾਂ ਸਕੂਲਸ ਨੂੰ ਯੂਜ਼ ਨਹੀਂ ਕਰਨਾ ਹੈ, ਪੀਟੀਐਮ ਹੈ ਤੇ ਆਪਾਂ ਯੂਜ਼ ਨਹੀਂ ਕਰਨਾ ਹੈ। ਤੇ ਮੈਂ ਉਹਨਾਂ ਨੂੰ ਆਦੇਸ਼ ਦਿੱਤਾ ਸੀਗਾ ਕਿ ਇੱਥੇ ਜਿੱਥੇ ਵੀ ਸਾਨੂੰ ਕੋਈ ਹਾਲ, ਕੋਈ ਧਰਮਸ਼ਾਲਾ ਜਾਂ ਕੋਈ ਪੈਲਸ।
ਤੇ ਗੱਲ ਪਰਮਜੀਤ ਸਿੰਘ ਢਾਡੀ ਦੀ। ਪਰਮਜੀਤ ਸਿੰਘ ਢਾਡੀ ਨੂੰ ਪੁਲਿਸ ਨੇ ਰਿਹਾ ਕਰ ਦਿੱਤਾ ਹੈ। ਗਲਤ ਪਛਾਣ ਕਰਕੇ ਅਸਲ 'ਚ ਪਰਮਜੀਤ ਸਿੰਘ ਢਾਡੀ ਦੀ ਗ੍ਰਿਫਤਾਰੀ ਹੋਈ ਸੀ। 4 ਦਸੰਬਰ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਯੂਕੇ ਦੇ ਨਾਗਰਿਕ ਨੇ ਪਰਮਜੀਤ ਸਿੰਘ ਢਾਡੀ ਔਰ ਪੁਲਿਸ ਨੇ ਢਾਡੀ ਨੂੰ ਅੱਤਵਾਦੀ ਲਖਬੀਰ ਸਿੰਘ ਰੋਡੇ ਦਾ ਕਰੀਬੀ ਦੱਸ ਕੇ ਗ੍ਰਿਫਤਾਰ ਕੀਤਾ ਸੀ। ਲਖਬੀਰ ਸਿੰਘ ਰੋਡੇ ਦੀ ਪਿਛਲੇ ਦਿਨੀ ਪਾਕਿਸਤਾਨ ਦੇ ਵਿੱਚ ਮੌਤ ਹੋ ਗਈ ਸੀ। 4 ਦਸੰਬਰ ਨੂੰ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਥਾਣੇ ਲੈ ਗਏ, ਪੁੱਛਗਿੱਛ ਕੀਤੀ, ਜਿਸ ਤੋਂ ਬਾਅਦ 11 ਦਸੰਬਰ ਨੂੰ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਪਰਮਜੀਤ ਸਿੰਘ ਦਾ ਦੂਜਾ ਨਾਮ ਪੰਜਾਬ ਸਿੰਘ ਵੀ ਹੈ। ਏਅਰਪੋਰਟ ਤੇ ਪੁਲਿਸ ਨੇ ਉਹਨਾਂ ਨੂੰ ਸਾਈਡ ਤੇ ਬੁਲਾਇਆ ਤੇ ਸਵਾਲ ਕੀਤੇ। ਪੁਲਿਸ ਨੇ ਪੁੱਛਿਆ ਕਿ ਉਹਨਾਂ ਨੇ ਆਪਣਾ ਨਾਮ ਕਿਉਂ ਬਦਲਿਆ ਹੈ, ਨਾਲ ਹੀ ਪੁੱਛਿਆ ਕਿ ਉਹ ਪਾਕਿਸਤਾਨ ਕਿਉਂ ਜਾਂਦੇ ਨੇ। ਪਰਮਜੀਤ ਸਿੰਘ ਨੇ ਦੱਸਿਆ ਕਿ ਉਹ ਗੁਰੂ ਘਰ ਦੇ ਦਰਸ਼ਨਾਂ ਲਈ ਅਕਸਰ ਪਾਕਿਸਤਾਨ ਆਉਂਦੇ ਜਾਂਦੇ ਨੇ।
ਉੱਥੇ ਫਿਰ ਉਹ ਪੁੱਛਗਿੱਛ ਕਰਦੇ ਸੀ ਵੀ ਤੈਂ ਪਾਸਪੋਰਟ ਤੇਰਾ ਆ ਤੇ ਨਾਂ ਤੈਂ ਕਿੱਦਾਂ ਚੇਂਜ ਕੀਤਾ ਆ। ਉਹ ਮੈਂ ਉਹਨਾਂ ਨੂੰ ਇਹ ਕਿਹਾ ਕਿ ਨਾ ਮੈਂ ਚੇਂਜ ਕੀ ਕਰਨਾ, ਮੇਰਾ ਨਾਂ ਜਿਹੜਾ ਮੈਂ ਉੱਥੇ ਦੀ ਆਪਣੇ ਕਾਨੂੰਨ ਮੁਤਾਬਕ ਸਹੀ ਚੇਂਜ ਕੀਤਾ ਆ। ਤੇ ਕਦੇ ਕਹਿ ਦਿੰਦੇ ਸੀਗੇ ਵੀ ਤੂੰ ਕਿ ਤੇਰੇ ਤੇ ਕੇਸ ਸੀ ਕਰਕੇ ਤੂੰ ਚੇਂਜ ਕੀਤਾ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਹਾਨੂੰ ਭੁਲੇਖਾ ਆ ਕਿਸੇ ਦਾ, ਮੇਰਾ ਤਾਂ 1993 ਦਾ ਜਿਹੜਾ ਚੇਂਜ ਆਫ ਨੇਮ ਆ, ਠੀਕ ਹੈ ਨਾ, ਤੇ ਮੇਰੇ ਤੇ ਕੋਈ ਕੇਸ ਨਹੀਂ, ਕਿਉਂਕਿ ਮੈਂ ਇੱਥੇ ਫਰਵਰੀ 'ਚ ਆਇਆ ਤੇ ਮਾਰਚ ਵਿੱਚ ਮੁੜ ਕੇ ਗਿਆ, ਕੋਈ ਕੇਸ ਨਹੀਂ ਸੀਗਾ। ਤੇ ਹੁਣ ਤੁਸੀਂ ਮੈਂ ਆਇਆ ਇੱਥੇ ਤੇ ਇੱਥੋਂ ਆਣ ਕੇ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ ਪਾਕਿਸਤਾਨ ਗਿਆ, 20 ਤਰੀਕ ਨੂੰ ਗਿਆ ਤੇ 28 ਨੂੰ ਮੁੜ ਕੇ ਆ ਗਿਆ। ਤੇ 4 ਤਰੀਕ ਨੂੰ ਜਾਣਾ ਸੀ, ਜਦੋਂ ਮੁੜ ਕੇ 28 ਨੂੰ ਆਇਆ ਉੱਥੇ ਬਾਰਡਰ ਤੇ ਕਿਸੇ ਨੇ ਮੈਨੂੰ ਦੱਸਿਆ ਤੇਰੇ ਤੇ ਕੇਸ ਆ। ਤੇ ਜਿਹੜਾ ਇੱਥੋਂ ਸੀ ਬਾਅਦ ਵਿੱਚ ਜਿੱਦਣ ਮੈਂ ਜਾਣ ਲੱਗਾ ਉੱਦਣ ਹੀ ਕਹਿੰਦੇ ਜੀ ਤੇਰੇ ਤੇ ਕੇਸ ਆ। ਉਹ ਤਾਂ ਹੁਣ ਇਹੀ ਦੱਸ ਸਕਦੇ ਵੀ ਕੀ।
ਤੇ ਗੱਲ ਅਜਨਾਲਾ ਥਾਣੇ ਤੇ ਹੋਏ ਅਟੈਕ ਦੀ। ਅਜਨਾਲਾ ਥਾਣੇ ਤੇ ਹਮਲੇ ਦੇ ਮਾਮਲੇ 'ਚ ਪੁਲਿਸ ਦੇ ਹੱਥੇ ਕਰੀਬ 10 ਮਹੀਨੇ ਬਾਅਦ ਅੰਮ੍ਰਿਤਪਾਲ ਸਿੰਘ ਦਾ ਇੱਕ ਹੋਰ ਸਾਥੀ ਚੜਿਆ ਹੈ, ਜਿਸ ਤੇ ਇਲਜ਼ਾਮ ਨੇ ਕਿ ਉਸਨੇ ਅੰਮ੍ਰਿਤਪਾਲ ਸਿੰਘ ਦੀ ਮਦਦ ਕੀਤੀ ਸੀ।
ਲੰਘੀ ਫਰਵਰੀ ਦੇ ਵਿੱਚ ਅਜਨਾਲਾ ਥਾਣੇ ਤੇ ਹੋਏ ਹਮਲੇ ਦਾ ਮਾਮਲਾ ਇੱਕ ਵਾਰ ਮੁੜ ਤੋਂ ਸੁਰਖੀਆਂ ਵਿੱਚ ਹੈ। ਅੰਮ੍ਰਿਤਪਾਲ ਅਤੇ ਉਸਦੇ ਜ਼ਿਆਦਾਤਰ ਸਾਥੀ ਤਾਂ ਪਹਿਲਾਂ ਹੀ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਸਨ, ਪਰ ਹੁਣ ਪੁਲਿਸ ਨੇ ਕਰੀਬ 10 ਮਹੀਨਿਆਂ ਬਾਅਦ ਕੁਲਵੰਤ ਸਿੰਘ ਨਾਮ ਦੇ ਇੱਕ ਮੁਲਜ਼ਮ ਨੂੰ ਕਾਬੂ ਕੀਤਾ ਹੈ। ਕੁਲਵੰਤ ਦਾ ਨਾਮ ਅਜਨਾਲਾ ਥਾਣੇ ਵਾਲੇ ਘਟਨਾਕ੍ਰਮ ਦੇ ਵਿੱਚ ਦਰਜ ਹੋਈ FIR number 39 ਦੇ ਵਿੱਚ ਵੀ ਹੈ, ਜੋ ਹੁਣ ਤੱਕ ਫਰਾਰ ਸੀ ਤੇ ਆਖਿਰ ਪੁਲਿਸ ਨੇ ਕਾਬੂ ਕਰ ਹੀ ਲਿਆ।
ਇਹਦੀ ਇਨਫੋਰਮੇਸ਼ਨ ਬੇਸਿਸ ਇਹਨੂੰ ਗ੍ਰਿਫਤਾਰ ਕੀਤਾ ਗਿਆ ਕੱਲ੍ਹ ਜੀ।
ਸਰ, ਕੀ ਲੱਗਦਾ ਹੋਰ ਵੀ ਇਹਦੇ ਕੋਲੋਂ ਕੁਝ ਪੁੱਛ ਪੜਤਾਲ ਦੇ ਦੌਰਾਨ ਕੁਝ ਮਿਲ ਸਕਦਾ?
ਡਿਊਰਿੰਗ ਇਨਵੈਸਟੀਗੇਸ਼ਨ ਜੋ ਵੱਖ-ਵੱਖ ਪਹਿਲੂ ਨੇ, ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਕੁਲਵੰਤ ਸਿੰਘ ਅੰਮ੍ਰਿਤਪਾਲ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਦਾ ਮੁਕਤਸਰ ਜ਼ਿਲ੍ਹੇ ਦਾ ਪ੍ਰਧਾਨ ਸੀ ਤੇ ਇਲਜ਼ਾਮ ਨੇ ਕਿ ਉਸਨੇ ਅਜਨਾਲਾ ਥਾਣੇ ਤੇ ਹਮਲਾ ਤੇ ਅੰਮ੍ਰਿਤਪਾਲ ਦੇ ਫਰਾਰ ਹੋਣ ਦੇ ਸਮੇਂ ਉਸਦੇ ਲੁਕਣ ਦੇ ਵਿੱਚ ਵੀ ਉਸਦੀ ਮਦਦ ਕੀਤੀ। ਪੁਲਿਸ ਨੇ ਮੁਲਜ਼ਮ ਨੂੰ ਰਿਮਾਂਡ ਦੇ ਉੱਤੇ ਵੀ ਲੈ ਲਿਆ।
ਕੁਲਵੰਤ ਸਿੰਘ ਨਾਂ ਦਾ ਆਰੋਪੀ, 39 ਨੰਬਰ ਮੁਕੱਦਮਾ ਹੈ ਥਾਣੇ ਅਜਨਾਲੇ ਦਾ, ਉਹਦੇ ਵਿੱਚ ਇਹਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਦਾ 4 ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਕਿਸ ਕੇਸ ਨਾਲ ਰਿਲੇਟਡ ਹੈ?
ਇਹ ਅਜਨਾਲੇ ਥਾਣੇ ਦੇ ਉੱਤੇ ਅੰਮ੍ਰਿਤਪਾਲ ਵਾਲਾ ਕੇਸ ਹੈ, ਉਸ ਦੇ ਨਾਲ ਰਿਲੇਟਡ ਆ।
ਕਾਬਿਲੇ ਗੌਰ ਹੈ ਕਿ ਅਜਨਾਲਾ ਵਾਲੇ ਘਟਨਾਕ੍ਰਮ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਕਾਬੂ ਕੀਤਾ ਸੀ ਤੇ NSA ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਸੀ। ਇਸ ਸਮੇਂ ਅੰਮ੍ਰਿਤਪਾਲ ਅਤੇ ਉਸ ਦੇ 9 ਹੋਰ ਸਾਥੀ ਅਸਮ ਦੀ ਜੇਲ੍ਹ ਦੇ ਵਿੱਚ ਹੀ ਬੰਦ ਨੇ। ਅਜਨਾਲਾ ਤੋਂ ਕੁਲਦੀਪ ਰਿਣੀ, News18 Punjab.
ਤੇ ਮੋਹਾਲੀ ਪੁਲਿਸ ਨੇ ਸਿੰਗਰ ਨਵਜੋਤ ਉਰਫ ਈਸਾਪੁਰੀਆ ਵਿਰਕ ਦੇ ਕਤਲ ਮਾਮਲੇ ਦੀ ਗੁੱਥੀ ਸੁਲਝਾਈ ਹੈ, ਜਿਸ 'ਚ ਹੈਰਾਨੀਜਨਕ ਖੁਲਾਸੇ ਹੋਏ ਨੇ।
ਗਾਇਕ ਨਵਜੋਤ ਸਿੰਘ ਕਤਲ ਮਾਮਲਾ, ਅੰਨ੍ਹੇ ਕਤਲ ਦੀ ਗੁੱਥੀ ਸੁਲਝਾਈ, ਲੁੱਟ ਦੀ ਨੀਅਤ ਨਾਲ ਮਾਰੀਆਂ 5 ਗੋਲੀਆਂ। ਪੰਜਾਬੀ ਇੰਡਸਟਰੀ ਦਾ ਉੱਭਰਦਾ ਸਿਤਾਰਾ ਨਵਜੋਤ ਸਿੰਘ ਉਰਫ ਈਸਾਪੁਰੀਆ ਵਿਰਕ ਦਾ ਮਰਡਰ ਕੇਸ ਪੁਲਿਸ ਨੇ 5 ਸਾਲ ਬਾਅਦ ਸੁਲਝਾਇਆ, ਜਿਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਕੀਤੇ ਨੇ। ਪੁਲਿਸ ਦੇ ਮੁਤਾਬਿਕ ਗੱਡੀ ਦੀ ਲੁੱਟ ਦੀ ਨੀਅਤ ਦੇ ਨਾਲ ਯੂਪੀ ਦੇ ਇੱਕ ਗੈਂਗ ਦੇ ਮੈਂਬਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਕਾਬੂ ਕੀਤਾ ਗਿਆ, ਜਦਕਿ ਇੱਕ ਕਾਤਲ ਸੌਰਵ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ।
ਉਹ ਇੱਕ ਕਾਰ ਸਨੈਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ, ਤੇ ਕਾਰ ਸਨੈਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ, ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ, ਤਾਂ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ, ਤੇ ਉਸ ਵਾਸਤੇ ਯੂਜ਼ ਕਰਨਾ ਸੀ। ਇਸ ਕਰਕੇ ਇਸ ਚੀਜ਼ ਨੂੰ ਟਾਈਮ ਲੱਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਕਰੀਬ ਸਾਲ 2 ਸਾਲ ਪਹਿਲਾਂ।
ਪੁਲਿਸ ਨੇ ਗਾਇਕ ਦੇ ਕਿਸੇ ਕੁੜੀ ਦੇ ਨਾਲ ਉਸ ਵੇਲੇ ਹੋਣ ਜਾਂ ਫਿਰ ਪ੍ਰੇਮ ਪ੍ਰਸੰਗ ਤੋਂ ਸਾਫ਼ ਇਨਕਾਰ ਕੀਤਾ ਹੈ।
ਇਹ 'ਚ ਕਿਉਂਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ, ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਵਾਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ, ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਚੋਂ ਆਇਆ ਹੈ ਉਹ ਇੱਕ ਕਾਰ ਸਨੈਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ।
ਹੁਣ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਦਰਅਸਲ ਮਈ 2018 ਦੇ ਵਿੱਚ ਸਿੰਗਰ ਈਸਾਪੁਰੀਆ ਵਿਰਕ ਦਾ ਕਤਲ ਹੋਇਆ ਹੈ। 22 ਸਾਲ ਦੇ ਸਿੰਗਰ ਨੂੰ 5 ਗੋਲੀਆਂ ਮਾਰੀਆਂ ਗਈਆਂ ਸਨ। ਡੇਰਾਬੱਸੀ ਦੇ ਵਿੱਚ ਬੰਦ ਪਈ ਫੈਕਟਰੀ ਦੇ ਨੇੜੇ ਇਹ ਲਾਸ਼ ਬਰਾਮਦ ਹੋਈ ਸੀ। ਖੂਨ ਦੇ ਨਾਲ ਲੱਥਪੱਥ ਲਾਸ਼ ਝਾੜੀਆਂ ਦੇ ਵਿੱਚੋਂ ਮਿਲੀ। ਨੇੜੇ ਹੀ ਗਾਇਕ ਦੀ ਕਾਰ ਰਿਕਵਰ ਕੀਤੀ ਗਈ। ਤਾਂ ਆਖਰੀ ਵਾਰ ਗਾਇਕ ਨੂੰ ਜ਼ੀਰਕਪੁਰ ਮੈਕਡੋਨਲਡਸ ਦੇ ਸਾਹਮਣੇ ਵੇਖਿਆ ਗਿਆ ਸੀ। ਕਾਰ ਦੇ ਵਿੱਚ ਸੁਨਸਾਨ ਸੜਕ ਤੇ ਵੇਖਿਆ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਆ ਕੇ ਲਾਸ਼ ਵੇਖੀ। ਜ਼ਿਕਰਯੋਗ ਹੈ ਕਿ ਕਾਬੂ ਕਾਤਲ ਤੇ ਪਹਿਲਾਂ ਤੋਂ ਕੁੱਲ 7 ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ 4 ਯੂਪੀ, 2 ਹਰਿਆਣਾ ਤੇ 1 ਪੰਜਾਬ 'ਚ ਦਰਜ ਹੈ, ਜਿਸ ਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਪੰਜਾਬ ਪੁਲਿਸ ਮੁਲਜ਼ਮ ਨੂੰ ਯੂਪੀ ਤੋਂ ਲੈ ਕੇ ਆਈ, ਜਿਸ ਦੌਰਾਨ ਪੁੱਛਗਿੱਛ 'ਚ ਖੁਲਾਸਾ ਹੋਇਆ ਹੈ ਕਿ ਇਹਨਾਂ ਹੀ ਗਾਇਕ ਨਵਜੋਤ ਦਾ ਕਤਲ ਕੀਤਾ ਸੀ। ਕਾਬਿਲੇ ਗੌਰ ਹੈ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਲੁੱਟੀ ਗੱਡੀ ਕਿਸੇ ਗੈਂਗਵਾਰ ਦੇ ਵਿੱਚ ਵਰਤੀ ਜਾਣੀ ਸੀ। ਮੋਹਾਲੀ ਤੋਂ ਮਨੋਜ ਰਾਠੀ, News18 Punjab.
ਤੇ ਖਬਰ ਜਲੰਧਰ ਤੋਂ, ਜਿੱਥੇ ਬਦਮਾਸ਼ਾਂ ਨੇ ਟਰੈਵਲ ਏਜੰਟ ਦੀ ਗੱਡੀ ਤੇ ਫਾਇਰਿੰਗ ਕਰ ਦਿੱਤੀ ਤੇ ਇੱਕ ਪਰਚੀ ਛੱਡ ਕੇ ਫਰਾਰ ਹੋ ਗਏ।
ਗੱਡੀ ਦਾ ਟੁੱਟਿਆ ਹੋਇਆ ਸ਼ੀਸ਼ਾ, ਖਿੜਕੀ ਤੇ ਦਿਖਾਈ ਦੇ ਰਿਹਾ ਗੋਲੀ ਲੱਗਣ ਦਾ ਨਿਸ਼ਾਨ। ਇਹ ਇੱਕ ਗੋਲੀ ਨਹੀਂ ਬਲਕਿ ਗੱਡੀ ਤੇ ਕਰੀਬ 5 ਗੋਲੀਆਂ ਫਾਇਰ ਕੀਤੀਆਂ ਗਈਆਂ ਨੇ। ਚਿੱਟੇ ਰੰਗ ਦੀ MG Hector ਗੱਡੀ ਟਰੈਵਲ ਏਜੰਟ ਇੰਦਰਜੀਤ ਸਿੰਘ ਦੀ ਹੈ, ਜੋ ਕਿ ਜਲੰਧਰ ਬੱਸ ਸਟੈਂਡ ਦੇ ਕੋਲ ਇੱਕ ਪਾਰਕਿੰਗ ਦੇ ਵਿੱਚ ਖੜੀ ਕਰਕੇ ਆਪਣੇ ਦਫ਼ਤਰ ਦੇ ਵਿੱਚ ਸੀ। ਕੁਝ ਹੀ ਦੇਰ ਦੇ ਵਿੱਚ ਬਾਈਕ ਸਵਾਰ ਤਿੰਨ ਅਣਪਛਾਤੇ ਬਦਮਾਸ਼ ਆਉਂਦੇ ਨੇ ਤੇ ਗੱਡੀ ਤੇ ਤਾਬੜਤੋੜ ਫਾਇਰਿੰਗ ਕਰਦੇ ਹੋਏ ਇੱਕ ਪਰਚੀ ਛੱਡ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇੰਦਰਜੀਤ ਨੂੰ ਜਦੋਂ ਇਸ ਦਾ ਪਤਾ ਲੱਗਿਆ ਤਾਂ ਉਸਨੇ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ।
ਨਹੀਂ, ਕੋਈ ਨਹੀਂ ਹੈ ਭਾਈ, ਖੜੀ ਗੱਡੀ ਹੈ।
ਖੜੀ ਗੱਡੀ ਦੇ ਮਾਰੀ?
ਹਾਂਜੀ।
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ ਸਰ?
ਇਹ ਤਾਂ ਭਾਈ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸਿਕ ਵਾਲੇ
ਬਾਈ ਜੀ, ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਕੋਈ ਕਿਸੇ ਦਾ ਗੋਲੀਆਂ ਚੱਲੀਆਂ, ਕਿੱਧਰ ਨੂੰ ਆਇਆ ਹੋਵੇ?
I don't know ਭਾਈ। ਭਾਈ, ਕਿਸੇ ਦਾ ਕੋਈ ਕਾਲ ਨਹੀਂ।
ਪੁਲਿਸ ਨੂੰ ਮੌਕੇ ਤੇ ਗੋਲੀਆਂ ਦੇ ਦੋ ਖੋਲ ਬਰਾਮਦ ਹੋਏ ਨੇ। ਉੱਥੇ ਛੱਡੀ ਗਈ ਪਰਚੀ ਦੇ ਵਿੱਚ ਇੱਕ ਨਾਮ ਅਤੇ ਨੰਬਰ ਵੀ ਮਿਲਿਆ।
ਪੰਜ ਫਾਇਰ ਹੋਏ।
ਇਹ ਕੀ ਕਾਰਨ ਸੀਗਾ ਕਿ ਇਹਨਾਂ ਦੀ ਗੱਡੀ ਤੇ ਗੋਲੀਆਂ ਚੱਲੀਆਂ?
ਦੇਖੋ ਜੀ, ਉਹ ਤਾਂ ਹੁਣ ਤਫਤੀਸ਼ ਹੋਊਗੀ, ਅਫਸਰ ਆਏ ਸਾਰੇ ਤੇ ਫੋਰੈਂਸਿਕ ਟੀਮ ਸੱਦੀ ਆ, ਜੋ ਸਾਹਮਣੇ ਤੁਹਾਨੂੰ ਗੱਲ ਦੱਸੀ ਤਫਤੀਸ਼ ਦੱਸਾਂਗੇ।
ਸਰ, ਸੁਣਨ ਚ ਇਹ ਵੀ ਆਇਆ ਕਿ ਕਾਰ ਦੇ ਜਿਹੜੇ ਸ਼ੀਸ਼ੇ ਦੇ ਉੱਤੇ ਕੋਈ ਪਰਚੀ ਲਿਖੀ ਸੀ, ਕਿਸੇ ਦਾ ਨਾਮ ਵਗੈਰਾ ਲਿਖਿਆ ਸੀ, ਉਹ ਕੀ ਨਾਮ ਵਗੈਰਾ ਸਾਰਾ ਕਲੀਅਰ ਕਰੋਗੇ?
ਕਾਗਜ਼ ਕਿਸੇ ਨੇ ਵਿੱਚ ਕੌਸ਼ਲ ਲਿਖਿਆ ਹੋਇਆ ਸੀਗਾ ਉੱਤੇ।
ਤੇ ਕੋਈ ਦੱਸਿਆ ਯਾਰ, ਫਰੋਤੀ ਮੰਗੀ ਗਈ ਹੈ ਕਾਗਜ਼ ਦੇ ਵਿੱਚ?
ਫੇਕ ਕਿਵੇਂ
ਨਹੀਂ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਅਫਸਰ ਬੈਠੇ ਆ ਦੇਖੋ ਤਾਂ।
ਬਚਾਅ ਦੀ ਗੱਲ ਰਹੀ ਹੈ ਕਿ ਫਾਇਰਿੰਗ ਦੇ ਦੌਰਾਨ ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀ। ਉੱਥੇ ਬਦਮਾਸ਼ਾਂ ਦੇ ਵੱਲੋਂ ਛੱਡੀ ਗਈ ਪਰਚੀ ਤੇ ਲਿਖਿਆ ਨਾਮ ਤੇ ਨੰਬਰ ਕਿਸ ਦਾ ਹੈ, ਇਹ ਜਾਂਚ ਦੇ ਬਾਅਦ ਹੀ ਸਾਫ਼ ਹੋ ਪਾਵੇਗਾ। ਫਿਲਹਾਲ ਪੁਲਿਸ ਨੇੜੇ ਤੇੜੇ ਦੇ ਸੀਸੀਟੀਵੀ ਖੰਗਾਲਦੇ ਹੋਏ ਬਦਮਾਸ਼ਾਂ ਦੀ ਤਲਾਸ਼ ਦੇ ਵਿੱਚ ਜੁਟੀ ਹੋਈ ਹੈ। Bureau report, news18 Punjab.
Ludhiana 'ਚ ਡਰੱਗ ਓਵਰਡੋਜ਼ ਨਾਲ ਮੌਤ ਦਾ ਮਾਮਲਾ ਸਾਹਮਣੇ ਆਇਆ। ਲੁਧਿਆਣਾ ਬੱਸ ਸਟੈਂਡ ਦੇ ਕੋਲ ਬਗੇਲ ਸਿੰਘ ਦੀ ਹੋਈ ਮੌਤ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ।
ਬਘੇਲ ਦੀ ਮਾਂ ਹੋਸ਼ ਗਵਾ ਬੈਠੀ ਹੈ। ਮਹਿਲਾਵਾਂ ਛਾਤੀ ਕੁੱਟ ਰਹੀਆਂ ਨੇ। ਘਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ ਕਿਉਂਕਿ ਵੱਡੇ ਬਜ਼ੁਰਗਾਂ ਨੂੰ ਘਰ ਦੇ ਨੌਜਵਾਨ ਦੀ ਲਾਸ਼ ਨੂੰ ਮੋਢਾ ਦੇਣਾ ਪੈ ਰਿਹਾ ਹੈ। ਦੱਸਿਆ ਜਾ ਰਿਹਾ ਕਿ ਬਘੇਲ ਸਿੰਘ ਦੀ ਮੌਤ ਡਰੱਗ ਦੀ ਓਵਰਡੋਜ਼ ਦੀ ਵਜ੍ਹਾ ਨਾਲ ਹੋਈ ਹੈ।
ਜਵਾਨ ਬੱਚਾ ਮਰ ਗਿਆ ਨਸ਼ਿਆਂ ਨਾਲ। ਇਸ ਮਨਜੀਤ ਨਗਰ ਦੇ ਵਿੱਚ ਕੋਈ ਵੀ ਨਹੀਂ ਪੁੱਛ ਗਿੱਛ ਹੋ ਰਹੀ। ਇੰਨੀਆਂ ਕੰਪਲੇਂਟਾਂ ਕਰੀਦੀਆਂ ਨੇ, ਇੰਨਾ ਕੁਝ ਹੋ ਰਿਹਾ, ਵੱਧ ਤੋਂ ਵੱਧ ਕੰਪਲੇਂਟਾਂ ਪਾਈਦੇ ਨੇ, ਅਫਸਰਾਂ ਨੂੰ ਵੀ ਮਿਲੀਦਾ। ਇਹ ਮਨਜੀਤ ਨਗਰ ਦਾ ਹਾਲ ਵੇਖ ਲਓ ਨਸ਼ਿਆਂ ਦੇ ਨਾਲ।
ਬਘੇਲ ਸਿੰਘ ਤਿੰਨ ਭਾਈ ਭੈਣਾਂ ਦੇ ਵਿੱਚੋਂ ਸਭ ਤੋਂ ਵੱਡਾ ਸੀ ਅਤੇ ਹਲੇ ਕੁਆਰਾ ਸੀ। ਲੋਕਾਂ ਦੇ ਇਲਜ਼ਾਮ ਹੈ ਕਿ ਇਲਾਕੇ ਦੇ ਵਿੱਚ ਖੁੱਲ੍ਹੇਆਮ ਡਰੱਗ ਦੀ ਵਿਕਰੀ ਹੋ ਰਹੀ ਹੈ ਅਤੇ ਪੁਲਿਸ ਮੂਕ ਦਰਸ਼ਕ ਬਣੀ ਰਹਿੰਦੀ ਹੈ। ਹਾਲਾਂਕਿ ਪੁਲਿਸ ਨੇ ਇਨ੍ਹਾਂ ਇਲਜ਼ਾਮਾਂ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈ।
ਸਾਲ 6 ਮਹੀਨੇ ਪਹਿਲਾਂ ਵੀ ਮੁੱਦਾ ਖਿੱਚਿਆ ਸੀ ਇਹ ਵਾਲਾ ਚਿੱਟੇ ਦਾ, ਪਰ ਇਸ ਮਨਜੀਤ ਨਗਰ ਦੇ ਵਿੱਚ ਕਿਸੇ ਨੇ ਸਾਰ ਨਹੀਂ ਲਈ। ਕਿਸੇ ਨੇ ਇਸ ਮਨਜੀਤ ਨਗਰ ਵਿੱਚ 50 ਮੁੰਡਾ ਨਸ਼ੇ ਦੇ ਨਾਲ, ਚਿੱਟੇ ਨਾਲ ਪੀ ਕੇ ਮਰ ਚੁੱਕਿਆ।
ਨਹੀਂ, ਦੇਖੋ, ਕਾਰਵਾਈ ਸਮੇਂ ਸਮੇਂ ਤੇ ਹੁੰਦੀ ਹੈ, FIR ਦਰਜ ਹੁੰਦੀਆਂ ਨੇ, ਠੀਕ ਹੈ ਜੀ, NDPS ਦੇ ਵਿੱਚ। ਹੁਣ ਇਹਨਾਂ ਨਾਲ ਆਪਾਂ ਗੱਲ ਕਰ ਰਹੇ ਪਰਿਵਾਰ ਵਾਲਿਆਂ ਨਾਲ, ਜੋ ਹੋਏਗਾ ਔਨ ਮੈਰਿਟ ਕਰਾਂਗੇ।
ਪੁਲਿਸ ਦੀ ਦਲੀਲ ਆਪਣੀ ਥਾਂ ਤੇ ਹੈ, ਪਰ ਸੱਚਾਈ ਇਹ ਹੈ ਕਿ ਪੰਜਾਬ ਦੇ ਵਿੱਚ ਡਰੱਗ ਦੀ ਵਿਕਰੀ ਹੋ ਰਹੀ ਹੈ, ਨੌਜਵਾਨ ਇਸ ਦੀ ਚਪੇਟ ਦੇ ਵਿੱਚ ਆ ਰਹੇ ਨੇ ਅਤੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਅਜਿਹੇ ਵਿੱਚ ਸਵਾਲ ਉੱਠਦਾ ਹੈ ਕਿ ਆਖਿਰ ਇਹ ਸਿਲਸਿਲਾ ਰੁਕੇਗਾ ਕਦੋਂ? ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, News18.